ਨੇ ਤੇ ਸਵਾ ਸਵਾ ਮਣ ਦੇ ਪੀਸਣ ਵੀ ਪੀਸੇ ਸਨ। ਮੇਰੀ ਕੌਮ ਨੇ ਤੇ ਆਪਣੇ ਬੱਚਿਆਂ ਦੇ ਹਾਰ ਵੀ ਗਲਾਂ ਵਿੱਚ ਪਵਾਏ ਸਨ। ਤੇ ਅਸੀਂ ਤੇ ਇੰਨੇ ਯੋਗ ਵੀ ਨਹੀਂ ਵੀ ਕੌਮ ਦੇ ਸਜੇ ਹੋਏ ਦੀਵਾਨਾਂ ਵਿੱਚ ਹੀ ਬਹਿ ਸਕੀਏ। ਹੋਵੇ ਗੁਰਮਤਿ ਦਾ ਦੀਵਾਨ ਤੇ ਆ ਦੀਵਾਨ ਭਰਿਆ ਹੋਣਾ ਚਾਹੀਦਾ ਸੀ। ਮੈਨੂੰ ਮਾਫ ਕਰਨਾ, ਮੈਨੂੰ ਸ਼ਬਦ ਵਰਤਣਾ ਪੈਣਾ ਹੈ। ਵਿਆਹਾਂ ਦੇ ਵਿੱਚ ਅਸੀਂ ਜਾਂਦੇ ਆ ਨਾ, ਅੱਗੇ ਬੀਬੀਆਂ ਨੱਚਦੀਆਂ ਸਟੇਜਾਂ ਦੇ ਉੱਤੇ ਚੜ੍ਹ ਕੇ, ਤੇ ਕੋਈ ਅੱਗੇ ਖਲੋ ਜਾਵੇ ਨਾ ਤੇ ਅਸੀਂ ਆਵਾਜ਼ਾਂ ਮਾਰਦੇ, ਪਰੇ ਹੋ ਕੇ ਬਹਿ ਜਾ, ਮੈਨੂੰ ਵੀ ਵੇਖਣ ਦੇ। ਅਸ਼ਲੀਲਤਾ ਇੰਨੀ ਵੇਖਣ ਵਾਸਤੇ ਅਸੀਂ ਤਿਆਰ ਹਾਂ। ਤੇ ਜਿੱਥੋਂ ਮੇਰੀ ਕੌਮ ਨੂੰ ਕੋਈ ਸੇਧ ਮਿਲਣੀ, ਇੱਥੇ ਬਹਿਣ ਵਾਸਤੇ ਸਾਡੀਆਂ ਲੱਤਾਂ ਨਹੀਂ ਕੰਮ ਕਰਦੀਆਂ। ਇੰਨੇ ਕੀ ਜੋਗੇ ਰਹਿ ਗਏ ਅਸੀਂ। ਇਹ ਸੱਚਾਈ ਹੈ ਖਾਲਸਾ ਜੀ, ਸਾਡੇ ਪੱਲੇ ਆਹੋ ਹੀ ਕਰਤੂਤ ਰਹਿ ਗਈ, ਤਾਂ ਅਸੀਂ ਕਹਿਣਾ ਪੈਂਦਾ ਵੀ ਸਾਡੀ ਕੌਮ ਠਾਹ ਨੂੰ ਤੁਰੀ ਜਾਂਦੀ ਹੈ। ਤੇ ਮੈਂ ਮਹਿਸੂਸ ਕਰਦਾ ਹਾਂ, ਅੱਜ ਦੀਆਂ ਮੇਰੀਆਂ ਨੌਜਵਾਨ ਭੈਣਾਂ ਉਹ ਅੱਧ ਨੰਗੇ ਕੱਪੜੇ ਪਾ ਕੇ ਤੇ ਆਪਣੇ ਸਰੀਰ ਦਾ ਪ੍ਰਦਰਸ਼ਨ ਕਰਦੀਆਂ। ਮੈਂ ਸਮਝਦਾ ਹਾਂ ਵੀ ਆਹ ਸਰੀਰ ਰੱਬ ਨੇ ਦਿੱਤਾ ਹੈ, ਕੋਈ ਪ੍ਰਦਰਸ਼ਨ ਕਰਨ ਵਾਸਤੇ ਨਹੀਂ ਗਾ। ਸਿਆਣੀਆਂ ਔਰਤਾਂ ਪਹਿਲੇ ਸਮਿਆਂ ਦੇ ਵਿੱਚ ਕੇਵਲ ਉਹਨਾਂ ਦੇ ਪੈਰ ਵੀ ਜਿਹੜੇ ਆ ਨਾ ਉਂਗਲਾਂ ਤੋਂ ਅੱਗੇ ਅੱਗੇ ਦੀਂਹਦੇ ਸੀ, ਪਿੱਛੇ ਨਹੀਂ ਸਨ ਦੀਂਹਦੇ। ਉਹਨਾਂ ਦੇ ਹੱਥ ਇੰਨੇ ਹੀ ਦਿਖਾਈ ਦਿੰਦੇ ਸਨ ਜਿਨ੍ਹਾਂ ਨਾਲ ਕੰਮ ਕਰਨਾ ਹੁੰਦਾ ਹੈ। ਅੱਜ ਤੇ ਅਸੀਂ ਆਪਣੇ ਲੱਕ ਤੱਕ ਦਿਖਾਉਣੇ ਸ਼ੁਰੂ ਕਰਤੇ ਲੋਕਾਂ ਨੂੰ। ਕੀ ਲੈਣਾ ਹੈ ਅਸੀਂ ਆਪਣਾ ਲੱਕ ਲੋਕਾਂ ਨੂੰ ਵਿਖਾ ਕੇ? ਕੋਈ ਇਹਦੇ ਕਰਕੇ ਸਾਨੂੰ ਪ੍ਰਦਰਸ਼ਨ ਕਰਕੇ ਮਾਇਆ ਨਹੀਂ ਮਿਲਣੀ। ਬਸ ਇੰਨਾ ਵੀ ਅਸੀਂ ਆਪਣਾ ਸੱਭਿਆਚਾਰ ਭੁੱਲ ਚੁੱਕੇ ਹਾਂ, ਅਸੀਂ ਆਪਣੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਹਾਂ। ਜਦੋਂ ਇੱਥੇ ਬਹਿ ਕੇ ਨੌਜਵਾਨੀ ਨੇ ਸੁਣਨਾ ਹੀ ਕੁਝ ਨਹੀਂ ਤੇ ਪਤਾ ਕਿਵੇਂ ਲੱਗੇਗਾ ਵੀ ਵੱਡ ਵਡੇਰਿਆਂ ਨੇ ਤੇਗਾਂ ਕਿਹੜੀਆਂ ਮਾਰੀਆਂ ਸਨ? ਤੇ ਪਤਾ ਹੀ ਨਾ ਲੱਗਾ ਤੇ ਫਿਰ ਉਹਨਾਂ ਦੀਆਂ ਪਾਈਆਂ ਲੀਹਾਂ ਤੇ ਤੁਰਾਂਗੇ ਕਿਵੇਂ? ਆਓ ਮੈਂ ਮਜ਼ਮੂਨ ਤੋਂ ਲਾਂਭੇ ਨਾ ਜਾਵਾਂ, ਇੱਕ ਵਾਰ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਖਾਲਸਾ ਜੀ, ਉਹ ਕੌਮ ਦਾ ਮਰਦ ਸਾਰੀ ਰਾਤ ਨਹੀਂ ਸੁੱਤਾ। ਉਹ ਅੰਮ੍ਰਿਤ ਵੇਲੇ ਦਾ ਸਮਾਂ ਆਇਆ ਏ, ਉਹ ਸਾਢੇ ਕੁ ਤਿੰਨ ਵਜੇ ਆਪਣੀ ਮੰਜੇ ਦੀ ਬਾਹੀ ਨੂੰ ਹੱਥ ਪਾ ਕੇ ਆਪਣੇ ਪਲੰਘੇ ਦੇ ਤੋਂ ਉੱਠ ਖਲੋਤਾ ਹੈ। ਉਹਦੀ ਪਤਨੀ ਬੀਬੀ ਦੇਸਾਂ, ਜਿਹਨੂੰ ਪਤਾ ਸੀ ਕਿ ਮੇਰਾ ਪਤੀ ਹਰ ਰੋਜ਼ ਜਦੋਂ ਆਪਣੇ ਸਰੀਰ ਦੀ ਕਿਰਿਆ ਸੋਧ ਕੇ ਮੁੜਦਾ ਏ, ਉਹਨੇ ਇਸ਼ਨਾਨ ਕਰਨਾ ਹੁੰਦਾ ਖੁਰੇ ਦੇ ਵਿੱਚ ਬਹਿ ਕੇ। ਉਹ ਦੇਸਾਂ ਆਪਣੇ ਪਤੀ ਵਾਸਤੇ ਉਹਨੇ ਪਾਣੀ ਦਾ ਪ੍ਰਬੰਧ ਕਰ ਦਿੱਤਾ ਹੈ, ਜਲ ਪਾਣੀ ਦਾ। ਸਰਦਾਰ ਦਾਤਨ ਕੁਰਲਾ ਕਰਕੇ ਆਪਣੇ ਸਰੀਰ ਦੀ ਕਿਰਿਆ ਸੋਧ ਕੇ ਮੁੜਿਆ ਹੈ। ਉਹਦੇ ਆਉਂਦਿਆਂ ਨੂੰ ਉਹਦੇ ਵਾਸਤੇ ਖੁਰੇ ਦੇ ਵਿੱਚ, ਜਿਹਨੂੰ ਅੱਜ ਅਸੀਂ ਬਾਥਰੂਮ ਜਾਂ ਵਾਸ਼ਰੂਮ ਆਖਦੇ ਹਾਂ, ਉਹਦੇ ਵਿੱਚ ਪਾਣੀ ਦਾ ਪ੍ਰਬੰਧ ਸੀ। ਉਹ ਆ ਕੇ ਬਹਿ ਗਿਆ ਹੈ। ਉਹਨੇ ਆਵਾਜ਼ ਮਾਰੀ ਹੈ, ਦੇਸਾਂ। ਅੱਗੋਂ ਆਵਾਜ਼ ਆਈ, ਜੀ ਸਵਾਮੀ। ਉਹਨੇ ਆਖਿਆ, ਮੇਰੇ ਵਾਸਤੇ ਕੁੱਜੇ ਵਿੱਚ ਦਹੀਂ ਪਾ ਕੇ ਲੈ ਕੇ ਆ, ਮੈਂ ਕੇਸੀ ਇਸ਼ਨਾਨ ਕਰਨਾ ਹੈ। ਦੇਸਾਂ ਅੰਦਰ ਗਈ ਹੈ, ਉਹਨੇ ਕੁੱਜਾ ਲਿਆ ਹੈ, ਉਹਦੇ ਵਿੱਚ ਦਹੀਂ ਪਾਇਆ ਹੈ ਤੇ ਕਾਹਲੇ ਕਦਮਾਂ ਦੇ ਨਾਲ ਆਪਣੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਕੋਲ ਆ ਖਲੋਤੀ ਹੈ। ਹੱਥ ਅੱਗੇ ਵਧਾਇਆ ਸਰਦਾਰ ਨੇ, ਦਹੀਂ ਦਾ ਭਰਿਆ ਕੁੱਜਾ ਦੇਸਾਂ ਨੇ ਉਹਦੇ ਹੱਥ ਦੇ ਉੱਤੇ ਰੱਖ ਦਿੱਤਾ ਹੈ। ਲੱਗੀ ਆ ਮੁੜ। ਦੇਸਾਂ ਕਿੱਥੇ ਚੱਲੀ ਆ? ਸਰਦਾਰਾ, ਤੂੰ ਇਸ਼ਨਾਨ ਪਾਣੀ ਕਰਨਾ ਤੇ ਮੈਂ ਤੇਰੇ ਵਾਸਤੇ ਛਕਣ ਵਾਸਤੇ ਕੋਈ ਪ੍ਰਬੰਧ ਕਰਨ ਲੱਗੀ। ਉਹਨੇ ਆਖਿਆ, ਰੁਕ ਜਾ, ਵਾਪਸ ਮੁੜ। ਜੀ ਸਵਾਮੀ, ਕੀ ਹੁਕਮ ਆ? ਉਹਨੇ ਆਖਿਆ, ਮੈਨੂੰ ਸਿਰ ਵਿੱਚ ਕੇਸੀ ਇਸ਼ਨਾਨ ਕਰਵਾ। ਦੇਸਾਂ ਨੇ ਆਖਿਆ, ਸਰਦਾਰਾ, ਅੱਜ ਤੋਂ ਪਹਿਲਾਂ ਤੇ ਕਦੀ ਨਹੀਂ ਆਖਿਆ ਕਿ ਮੈਨੂੰ ਕੇਸੀ ਇਸ਼ਨਾਨ ਕਰਾ, ਅੱਜ ਕਿਉਂ ਆਖਿਆ ਈ? ਤੇ ਸਰਦਾਰ ਮੱਠਾ ਮੱਠਾ ਮੁਸਕਰਾਇਆ, ਹੱਸਿਆ। ਸਰਦਾਰਾ, ਮੈਂ ਤੇਰੇ ਹੱਸਣ ਦਾ ਕਾਰਨ ਨਹੀਂ ਸਮਝੀ। ਉਹਨੇ ਆਖਿਆ, ਮੈਂ ਹੱਸਿਆ ਤਾਂ ਏ ਦੇਸਾਂ, ਉਹ ਮੈਨੂੰ ਕੋਈ ਗੱਲ ਯਾਦ ਆ ਗਈ ਹੈ। ਕਿਹੜੀ? ਉਹਨੇ ਆਖਿਆ, ਬੰਦੇ ਦੀ ਜ਼ਿੰਦਗੀ ਦੇ ਤਿੰਨ ਇਸ਼ਨਾਨ ਬੜੇ ਅਹਿਮ ਹੁੰਦੇ ਆ, ਬੜੇ ਅਹਿਮ। ਕਿਹੜੇ ਕਿਹੜੇ? ਪਹਿਲਾ ਦਾਈ ਦਾ, ਉਹ ਦੂਜਾ ਨਾਈ ਦਾ ਤੇ ਤੀਜਾ ਭਾਈ ਦਾ। ਇਹ ਤਿੰਨ ਇਸ਼ਨਾਨ ਬੰਦੇ ਦੀ ਜ਼ਿੰਦਗੀ ਵਿੱਚ ਬੜੇ ਜ਼ਰੂਰੀ ਆ। ਪਹਿਲਾ ਉਦੋਂ ਹੁੰਦਾ ਹੈ ਜਦੋਂ ਬੱਚਾ ਪੈਦਾ ਹੁੰਦਾ ਨਾ ਖਾਲਸਾ ਜੀ, ਜਿਹੜੀ ਦਾਈ ਉਸ ਬੱਚੇ ਦਾ ਜਨਮ ਕਰਾਉਂਦੀ ਆ, ਉਹ ਇਸ਼ਨਾਨ ਕਰਾਉਂਦੀ ਆ, ਪਹਿਲਾ ਦਾਈ ਦਾ। ਉਹ ਦੂਜਾ ਨਾਈ ਦਾ ਕਿਹੜਾ ਹੁੰਦਾ ਹੈ? ਜਦੋਂ ਕੋਈ ਮਰਦ ਆਪਣੀ ਮੰਗ ਨੂੰ ਵਿਆਹੁਣ ਵਾਸਤੇ ਘੋੜੀ ਦੇ ਉੱਤੇ ਸਵਾਰ ਹੋ ਕੇ ਜਾਂਦਾ ਨਾ ਖਾਲਸਾ ਜੀ, ਉਹ ਦੂਜਾ ਇਸ਼ਨਾਨ ਉਹਨੂੰ ਨਾਈ ਕਰਾਉਂਦਾ ਹੈ। ਕਰ ਤੇ ਭਾਵੇਂ ਉਹ ਆਪੇ ਲਵੇ, ਪਰ ਉਹਦੇ ਤੋਂ ਸ਼ਗਨਾਂ ਦੇ ਮਾਇਆ ਜਿਹੜੀ ਉਹ ਪਿੰਡ ਦੇ ਨਾਈ, ਜਿਹਨੂੰ ਅੱਜ ਅਸੀਂ ਰਾਜੇ ਆਖਦੇ, ਉਹਨੂੰ ਮਿਲਦੀ ਹੈ। ਉਹਨੇ ਆਖਿਆ, ਦੇਸਾਂ, ਤੀਜਾ ਇਸ਼ਨਾਨ ਬੰਦੇ ਦੀ ਜ਼ਿੰਦਗੀ ਦਾ ਉਦੋਂ ਹੁੰਦਾ ਜਦੋਂ ਬੰਦਾ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦਾ ਹੈ। ਉਹ ਕੌਣ ਕਰਾਉਂਦਾ ਹੈ? ਉਹ ਉਹਦੇ ਭਾਈ ਕਰਾਉਂਦੇ ਆ ਉਹਦੇ ਮਰਨ ਤੋਂ ਬਾਅਦ।
ਮੈਂ ਖੁਸ਼ ਤਾਂ ਹੋਇਆ ਦੇਸਾਂ, ਮੈਨੂੰ ਲੱਗਦਾ ਹੈ ਕਿ ਜਿਹੜਾ ਇਸ਼ਨਾਨ ਮੇਰੇ ਮਰਨ ਤੋਂ ਬਾਅਦ ਉਹ ਮੇਰੇ ਭਾਈਆਂ ਨੇ ਮੈਨੂੰ ਕਰਾਉਣਾ ਸੀ ਨਾ, ਉਹ ਅਕਾਲ ਪੁਰਖ ਨੇ ਤੇਰੇ ਲੇਖੇ ਵਿੱਚ ਲਿਖ ਦਿੱਤਾ ਹੈ। ਆ ਦੇਸਾਂ, ਅੱਜ ਮੈਨੂੰ ਜਾਂਦੀ ਵਾਰੀ ਦਾ ਇਸ਼ਨਾਨ ਕਰਾ ਦੇ। ਖਾਲਸਾ ਜੀ, ਉਹਦੇ ਸਿਰ ਦੇ ਵਿੱਚ ਦਹੀਂ ਦਾ ਚੱਪਾ ਰੱਖਿਆ ਦੇਸਾਂ ਨੇ, ਉਹਦੇ ਕੇਸੀ ਇਸ਼ਨਾਨ ਕਰਾਉਣ ਲੱਗੀ ਹੈ। ਮੰਨ ਲਓ ਅੱਜ ਤੋਂ ਬਾਅਦ ਸਰਦਾਰ ਨੇ ਕਦੀ ਇਸ ਅਟਾਰੀ ਦੀ ਧਰਤੀ ਦੇ ਉੱਤੇ ਮੁੜ ਕੇ ਨਾ ਜਾਣਾ ਹੋਵੇ। ਉਹ ਕੌਮ ਦਾ ਦੂਲਾ, ਉਹ ਮਰਦ ਸ਼ੇਰ ਆਪਣਾ ਆਖਰੀ ਵਾਰੀ ਦਾ ਇਸ਼ਨਾਨ ਅਟਾਰੀ ਦੀ ਧਰਤੀ ਦੇ ਉੱਤੇ ਕਿਵੇਂ ਕਰਦਾ ਹੈ, ਉਸ ਵੇਲੇ ਦਾ ਵੇਰਵਾ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਾਦਾ ਜੋਰੀ ਢਾਡੀ ਜੱਥਾ ਇਹ ਇਹੋ ਬਿਆਨ ਕਰਦਾ।
ਨਾਤਾ ਜਾਂਦੀ ਵਾਰ ਦਾ ਬੈਖੂਨੀ ਖਾਰੇ, ਨਾਤਾ ਜਾਂਦੀ ਵਾਰ ਦਾ ਬੈਖੂਨੀ ਖਾਰੇ, ਹੋ ਪੰਨ ਚੱਪਣੀਆਂ ਮੋਦੀਆਂ ਚੜ ਬੈਠਾ ਖਾਰੇ। ਪੰਨ ਚੱਪਣੀਆਂ ਮੋਦੀਆਂ ਚੜ ਬੈਠਾ ਖਾਰੇ, ਓ ਗਾਨਾ ਪਤਾ ਮੌਤ ਦਾ ਉਸ ਬੁੱਢੇ ਵਾਰੇ।
ਗਾਨਾ ਪਤਾ ਮੌਤ ਦਾ, ਗਾਨਾ ਪਤਾ ਮੌਤ ਦਾ, ਉਸ ਬੁੱਢੇ ਵਾਰੇ ਸ਼ੇਰਾਂ ਦਾ ਸਰਦਾਰ ਸੀ, ਉਸ ਸ਼ੇਰ ਵੰਗਾਰੇ ਸਾਥੀ ਉਸ ਦੇ ਨਾਲ ਦੇ, ਸਾਥੀ ਉਸ ਦੇ ਨਾਲ ਦੇ ਮਰ ਮਿਟਣ ਹਾਰੇ।